ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਣੇ ਨੌਜਵਾਨਾਂ ਵੱਲੋਂ ਦਿੱਤਾ ਗਿਆ ਪ੍ਰੋਗਰਾਮ, ਜਾਣੇ ਜਿਹੜਾ ਯੂਨੀਵਰਸਿਟੀ ਦੇ ਵਿੱਚ ਯੂਨੀਵਰਸਿਟੀ ਨੂੰ ਬਚਾਉਣ ਦਾ ਜਿਹੜਾ ਉਹਨਾਂ ਦਾ ਮੋਰਚਾ ਲੱਗਿਆ ਹੋਇਆ, ਉਹ ਲਗਾਤਾਰ ਜਿਹੜਾ ਧਰਨਾ ਦਿਨ ਰਾਤ ਦਾ ਉਹਨਾਂ ਦਾ ਚੱਲ ਰਿਹਾ। ਉਹਨਾਂ ਵੱਲੋਂ ਜਦੋਂ ਪ੍ਰਸ਼ਾਸਨ ਵੱਲੋਂ ਕੋਈ ਜਵਾਬ ਨਾ ਮਿਲਣ ਕਰਕੇ ਤਾਂ ਉਹਨਾਂ ਦੀਆਂ ਜਿਹੜੀਆਂ ਮੰਗਾਂ ਨਾ ਲਾਗੂ ਕਰਨੀਆਂ, ਤਾਂ ਉਲਟਾ ਧਰਨਾ ਚੱਲਦੇ ਦੇ ਵਿੱਚੋਂ ਇੱਕ ਲੈਟਰ ਹੋਰ ਭੇਜਤਾ ਕਿ ਜਿਹੜੀ ਇੱਥੇ ਪਹਿਲਾਂ ਕਮੇਟੀ ਬਣੀ ਹੋਈ ਸੀ 91 ਬੰਦਿਆਂ ਦੀ, ਉਹਨੂੰ ਤੋੜ ਕੇ ਆਪਦੀ ਮਨਮਰਜ਼ੀ ਦੇ ਨਾਲ ਕੇਂਦਰ ਵੱਲੋਂ ਤੇ 31 ਮੈਂਬਰੀ ਕਮੇਟੀ ਦੇ ਅਧੀਨ ਲਿਆਉਣਾ ਚਾਹੁੰਦੇ ਆ, ਜਿਹੜੇ ਨੂੰ ਇਲੈਕਸ਼ਨਾਂ ਤੋਂ ਬਗੈਰ ਮਨਮਰਜ਼ੀ ਦੇ ਨਾਲ, ਚਾਹੇ ਉਹ ਆਪਦੀਆਂ ਸਟੇਟਾਂ ਚੋਂ ਲਾਉਣ, ਕੇਂਦਰ ਚੋਂ ਲਾਉਣ। ਜਿਹੜੀ ਉਹਨਾਂ ਦੀ ਮੰਗ ਹੈਗੀ ਬਈ ਜਿਹਦੇ ਯੂਨੀਵਰਸਿਟੀ ਚੰਡੀਗੜ੍ਹ ਦੇ ਅੰਡਰ 202 ਕਾਲਜ ਆਉਂਦੇ ਨੇ, ਉਹਨਾਂ ਦੇ ਵਿੱਚੋਂ ਚੋਣਾਂ ਹੋ ਕੇ 60-65 ਬੰਦੇ ਚੁਣੇ ਜਾਂਦੇ ਨੇ। ਉਹ ਉਹਨਾਂ ਦੀ ਚੁਣਨ ਕਰਕੇ ਜਿਹੜੀ 91 ਮੈਂਬਰੀ ਕਮੇਟੀ ਬਣਦੀ ਆ, ਉਹਨਾਂ ਕੋਲੇ ਸਾਰਾ ਅਧਿਕਾਰ ਹੁੰਦਾ, ਜਿਹੜਾ ਜਿੰਨੀਆਂ ਵੀ ਸਟੂਡੈਂਟਾਂ ਨੂੰ ਸਮੱਸਿਆਵਾਂ ਆਉਂਦੀਆਂ ਨੇ ਜਾਂ ਪ੍ਰਸ਼ਾਸਨ ਨਾਲ ਗੱਲ ਕਰਨੀ ਹੋਵੇ, ਚਾਹੇ ਵਿਦਿਆਰਥੀਆਂ ਨਾਲ ਗੱਲ ਕਰਨੀ ਹੋਵੇ, ਉਹ ਸਾਰਾ ਕੰਟਰੋਲ ਜਾਣੇ ਉਹ ਯੂਨੀਵਰਸਿਟੀ ਜਿਹੜੀ ਪਹਿਲਾਂ ਸਾਡੀ ਦੇਸ਼ ਦੀ ਵੰਡ ਤੋਂ ਲਾਹੌਰ ਦੇ ਵਿੱਚ ਸੀ, ਜਦੋਂ ਦੇਸ਼ ਦੀ ਵੰਡ ਹੋ ਗਈ ਹੈ ਤਾਂ ਉਹ ਜਿਹੜੀ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੈ। ਚੰਡੀਗੜ੍ਹ ਉਹ ਜਗ੍ਹਾ ਹੈ ਜਿੱਥੇ ਸਾਡੇ ਕਿਸਾਨਾਂ ਦੇ ਪਿੰਡ ਉਜਾੜ ਕੇ ਇਹਨੂੰ ਵਸਾਇਆ ਗਿਆ। ਸਾਡੇ ਸਿਆਸੀ ਲੋਕਾਂ ਨੇ ਆਪਦੀ ਕੁਰਸੀ ਪੱਕੀ ਕਰਨ ਦੀ ਖਾਤਰ ਕਦੇ ਵੀ ਉਹ ਸਾਡੇ ਪੰਜਾਬੀਆਂ ਦਾ ਜਿਹੜਾ ਇੱਥੋਂ ਉਜਾੜ ਕੇ ਗੁਜਰਾਤ ਭੇਜੇ ਗਏ, ਕਦੇ ਮੁੱਦਾ ਨਹੀਂ ਉਠਾਇਆ। ਤਾਂ ਇਹਦੇ ਬਦਲੇ ਕਿਸੇ ਨੇ ਆਪਦਾ ਜਿਹੜਾ ਚੰਡੀਗੜ੍ਹ ਪੰਚਕੂਲਾ ਦੇ ਵਿੱਚ ਉਸਾਰਨਾ ਸ਼ੁਰੂ ਕਰਤਾ, ਕਿਸੇ ਨੇ ਚੰਡੀਗੜ੍ਹ ਤੋਂ ਇੱਧਰ ਮੋਹਾਲੀ ਦੇ ਵਿੱਚ ਉਸਾਰਨਾ ਸ਼ੁਰੂ ਕਰਤਾ। ਜਿਹੜੇ ਉਜਾੜੇ ਹੋਏ ਲੋਕ ਨੇ, ਉਹਨਾਂ ਨੂੰ ਵਸਾਉਣ ਲਈ ਤੇ ਪੂਰੇ ਪੰਜਾਬ ਨੂੰ ਜਿਹੜੀਆਂ ਮੰਗਾਂ ਨੇ, ਜਿਹੜੀ ਮੰਗ ਸਦੀਆਂ ਤੋਂ ਲੜਦੇ ਆ ਰਹੇ ਆ ਕਿ ਚੰਡੀਗੜ੍ਹ ਸਾਡਾ ਪੰਜਾਬ ਦਾ ਹੈ, ਤਾਂ ਰਾਜਧਾਨੀ ਸਾਡੀ ਪੰਜਾਬ ਦੀ ਹੈ। ਪਰ ਜਦੋਂ ਵੀ ਕੋਈ ਅਸੀਂ ਮੰਗ ਲੈ ਕੇ ਆਉਣਾ, ਜਦੋਂ ਸਾਡੇ ਸਾਰੇ ਦਫ਼ਤਰ ਚੰਡੀਗੜ੍ਹ ਦੇ ਵਿੱਚ ਨੇ, ਸਾਡਾ ਮੁੱਖ ਮੰਤਰੀ ਚੰਡੀਗੜ੍ਹ ਦੇ ਵਿੱਚ ਹੈ, ਸਾਰੇ ਜਿਹੜੇ ਉਹਨਾਂ ਦੇ ਵਿੱਚ ਨਾ ਵੜਨਾ, ਇਹਨੂੰ ਰੋਕਾਂ ਲਾ ਕੇ ਉਹਦੇ ਰੋਸ ਵਜੋਂ ਜਿਹੜਾ ਵਿਦਿਆਰਥੀਆਂ ਨੇ 10 ਤਰੀਕ ਦਾ, ਜਾਣੇ ਅੱਜ ਦਾ ਪ੍ਰੋਗਰਾਮ ਦਿੱਤਾ ਹੈ। ਉਹਦੇ ਵਿੱਚੋਂ ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚੋਂ ਜਿਹੜੇ ਲੋਕ ਨੇ, ਇਸ ਨੂੰ ਯੂਨੀਵਰਸਿਟੀ ਨੂੰ ਕਾਇਮ ਰੱਖਣ ਦੀ ਖਾਤਰ, ਉਹਨਾਂ ਵਿਦਿਆਰਥੀਆਂ ਦਾ ਜਿਹੜਾ ਘੋਲ ਲੜ ਰਹੇ ਹੈ, ਉਹਨਾਂ ਦੀਆਂ ਮੰਗਾਂ ਲਾਗੂ ਕਰਵਾਉਣ ਦੀ ਖਾਤਰ ਅੱਜ ਵੱਡੀ ਪੱਧਰ ਤੇ ਜਿਹੜੇ ਲੋਕ ਆ ਰਹੇ ਨੇ। ਤਾਂ ਉਸ ਦੀ ਲੜੀ ਵਜੋਂ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅਸੀਂ ਉਹਨਾਂ ਵਿਦਿਆਰਥੀਆਂ ਦੇ ਮੋਰਚੇ ਦੀ ਹਮਾਇਤ ਕੀਤੀ ਹੈ। ਹਮਾਇਤ ਦੇ ਤੌਰ ਤੇ ਅੱਜ ਅਸੀਂ ਜਿਹੜੇ ਵਰਕਰ ਹੈ ਸਾਡੇ, ਸਾਡੇ ਜਿਹੜੇ ਆਗੂ ਹੈ, ਭਾਵੇਂ ਸਾਡੀਆਂ ਡਿਊਟੀਆਂ ਉਹਨਾਂ ਹੜ੍ਹ ਪੀੜਤਾਂ ਦੇ ਕਿਸਾਨਾਂ ਦੀ ਕਣਕ ਬੀਜਣ ਤੇ ਲੱਗੀਆਂ ਹੋਈਆਂ ਜ਼ਿਲ੍ਹਿਆਂ ਦੀਆਂ, ਫੇਰ ਵੀ ਜਿਹੜਾ ਸਾਡੇ ਜਿਹੜੇ ਵਰਕਰ ਹੈ, ਜਿਹੜੀ ਉਹ ਮੰਗ ਉਹਨਾਂ ਵਿਦਿਆਰਥੀਆਂ ਦੀ ਜਾਇਜ਼ ਹੈ, ਉਹਨਾਂ ਦੀ ਹਮਾਇਤ ਤੇ ਵੱਡੇ ਪੱਧਰ ਤੇ ਥੋੜ੍ਹੇ ਸਮੇਂ ਦੇ ਵਿੱਚ ਹੀ ਸਾਡੇ ਗੁਰੂ ਘਰ ਦੇ ਵਿੱਚ, ਗੁਰਦੁਆਰਾ ਅੰਬ ਸਾਹਿਬ ਦੇ ਵਿੱਚ, ਜਾਣੀ ਮੋਹਾਲੀ ਦੇ ਵਿੱਚ ਇਕੱਠੇ ਹੋ ਰਹੇ ਹਾਂ। ਇੱਥੋਂ ਮਾਰਚ ਬਣਾ ਕੇ ਜਾਵਾਂਗੇ, ਜਿੱਥੇ ਉਹਨਾਂ ਦਾ ਮੋਰਚਾ ਚੱਲਦਾ ਯੂਨੀਵਰਸਿਟੀ ਦੇ ਉਹ ਗੇਟ ਤੇ, ਉੱਥੇ ਪਹੁੰਚਾਂਗੇ। ਪ੍ਰਸ਼ਾਸਨ ਨੂੰ ਵੀ ਹੈ ਵੀ ਜਿਹੜਾ ਅਸੀਂ ਅੰਬ ਸਾਹਿਬ ਗੁਰਦੁਆਰੇ ਤੋਂ ਮਾਰਚ ਲੈ ਕੇ ਜਾਣਾ ਹੈ, ਉਹਦੇ ਵਿੱਚ ਕੋਈ ਡਿੱਕਾ ਨਾ ਲਾਉਣ। ਸਾਨੂੰ ਜਿਹੜਾ ਰੂਟ ਹੈ, ਰਸਤਾ ਹੈ, ਸਿੱਧਾ ਜਿਹੜੇ ਰਾਹ ਅੱਗੇ ਆਪਾਂ ਜਾਂਦੇ ਹਾਂ, ਉਹ ਰਸਤਾ ਦਿੱਤਾ ਜਾਵੇ, ਤਾਂ ਜਿਹੜੀ ਸਾਡੀ ਕੋਈ ਦਿੱਕਤ ਨਾ ਆਵੇ, ਤਾਂ ਅਸੀਂ ਜਿਹੜੇ ਉਸ ਮੋਰਚੇ ਦੇ ਵਿੱਚ ਸ਼ਾਮਲ ਹੋਈਏ। ਤਾਂ ਥੋੜ੍ਹੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚੋਂ ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵਰਕਰ ਪਹੁੰਚਣੇ ਸ਼ੁਰੂ ਹੋ ਗਏ। ਜਿਵੇਂ ਮੇਰੇ ਨਾਲ ਨਵਾਂ ਸ਼ਹਿਰ ਦੇ ਜਿਹੜੇ ਸਾਡੇ ਨੌਜਵਾਨ ਹੈ, ਇਹਨਾਂ ਦੀ ਇੱਕ ਵੈਨ ਆ ਗਈ ਹੈ। ਤਾਂ ਅਸੀਂ ਜਿਹੜੇ ਤੜਕੇ ਸੁਬਾਹ ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ ਆਏ ਆ, ਤਾਂ ਥੋੜ੍ਹੇ ਸਮੇਂ ਦੇ ਵਿੱਚ ਜਿਹੜੇ ਸਾਡੀਆਂ ਬੱਸਾਂ ਹੈ, ਸਾਡੇ ਜਿਹੜੇ ਹੋਰ ਵਹੀਕਲ ਨੇ, ਉਹ ਅੰਬ ਸਾਹਿਬ ਗੁਰਦੁਆਰਾ ਆ ਜਾਣਗੇ। ਤਾਂ ਇੱਥੋਂ ਅਸੀਂ ਲਗਭਗ 11, 11:30 ਮਾਰਚ ਬਣਾ ਕੇ ਲੈ ਕੇ ਉਸ ਮੋਰਚੇ ਦੇ ਵਿੱਚ ਜਾਵਾਂਗੇ। ਤਾਂ ਪ੍ਰਸ਼ਾਸਨ ਨੂੰ ਫੇਰ ਬੇਨਤੀ ਹੈ ਬਈ ਸਾਡਾ ਤੁਸੀਂ ਨਾ ਪਰਖੋ, ਜਿਹੜੇ ਹੱਕ ਨੇ ਨੌਜਵਾਨਾਂ ਦੇ ਉਹ ਲਾਗੂ ਕਰੋ। ਤੇ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਦਾ ਹੀ ਹੈ। ਮੰਗਣਾ ਤਾਂ ਊਈਂ ਛੋਟੀ ਲੱਗਦੀ ਹੈ ਗੱਲ, ਤਾਂ ਅਸਲ ਦੇ ਵਿੱਚ ਜਿਹੜੀਆਂ ਅਧੂਰੀਆਂ ਪਈਆਂ ਨੇ ਮੰਗਾਂ, ਉਹਨਾਂ ਨੂੰ ਲਾਗੂ ਕਰਨਾ ਬਣਦਾ ਸਰਕਾਰ ਦਾ। ਪਰ ਜੇ ਪਰਖਣਗੇ, ਇਹਦੇ ਰਿਜ਼ਲਟ ਮਾੜੇ ਨਿਕਲਣਗੇ। ਤਾਂ ਵਧੀਆ ਜਿਹੜਾ ਰਸਤਾ ਜਿਹੜਾ ਅੱਜ ਵਿਦਿਆਰਥੀਆਂ ਵੱਲੋਂ ਉਹਨਾਂ ਨੂੰ ਜਗ੍ਹਾ ਦਿੱਤੀ ਜਾਵੇ, ਸਟੇਜ ਲਾਉਣ, ਸਪੀਕਰ ਲਾਉਣ, ਤਾਂ ਉਹ ਜਿਹੜੀ ਆਪਦੀ ਗੱਲ ਹੈ ਉਹ ਰੱਖ ਸਕਣ। ਅਸੀਂ ਉਹਦੀ ਹਮਾਇਤ ਤੇ ਆਏ ਹਾਂ। ਜੇ ਸਰਕਾਰ ਜਾਂ ਪ੍ਰਸ਼ਾਸਨ ਵਿਘਨ ਪਾਊਗਾ ਤਾਂ ਉਹਦਾ ਡਟ ਕੇ ਵਿਰੋਧ ਵੀ ਕਰਾਂਗੇ ਤੇ ਮੂਹਰੇ ਹੋ ਕੇ ਚੱਲਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।